ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਫਿਰ ਚੜ੍ਹ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਤੁਹਾਨੂੰ ਵੱਧ ਵੱਧ ਤਰੱਕੀਆਂ ਦੇਵੇ, ਤੰਦਰੁਸਤੀ ਬਖਸ਼ੇ। ਤੇ ਅੱਜ ਅਸੀਂ ਗੱਲ ਕਰਾਂਗੇ ਕਿ ਅੱਜ ਜੋ ਕਿ ਇਹ ਖਬਰ ਸੁਣੀ ਗਈ ਸੀ ਕਿ delhi ਵਿੱਚ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ, ਜਿਸ ਕਰਕੇ ਉਸ ਵੇਲੇ ਹੜਕੰਪ ਮੱਚ ਗਿਆ। ਸੋ ਜੋ ਵਿਦਿਆਰਥੀ ਸੀ, ਬੱਚਿਆਂ ਨੂੰ ਜਲਦੀ ਘਰ ਭੇਜਿਆ ਗਿਆ। ਸੋ ਅਜਿਹੀਆਂ ਧਮਕੀਆਂ ਜਦੋਂ ਵੀ ਆਉਂਦੀਆਂ ਹੋਣ ਤਾਂ ਪੁਲਿਸ ਹਰ ਵੇਲੇ ਐਕਸ਼ਨ ਲਵੇ। ਜਿਸ ਵੱਲੋਂ ਵੀ ਇਹ ਜੋ ਕਿ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਉਹਨਾਂ 'ਤੇ ਜੋ ਕਿ ਪੁਲਿਸ ਸਖਤ ਤੋਂ ਸਖਤ ਕਾਰਵਾਈ ਕਰੇ ਤਾਂ ਕਿ ਇਹ ਜੋ ਕਿ ਘਟਨਾਵਾਂ ਨੇ ਦੇਸ਼ ਦੀ ਬਜਾਏ ਦੁਨੀਆ ਵਿੱਚ ਨਾ ਵਾਪਰਨ। ਸੋ delhi ਪੁਲਿਸ ਨੇ ਉਸ ਵੇਲੇ ਮੌਕੇ 'ਤੇ ਆ ਕੇ ਜੋ ਕਿ ਜਲਦ ਤੋਂ ਜਲਦ ਉਸ ਸਕੂਲ ਨੂੰ ਖਾਲੀ ਕਰਵਾਇਆ। ਅਤੇ ਅਸੀਂ ਇਹ ਗੱਲ ਕਰਦੇ ਹਾਂ, ਹਮੇਸ਼ਾ ਜਦੋਂ ਤੁਸੀਂ ਬਾਹਰ ਜਾਓ ਤਾਂ ਕਿਸੇ ਵੀ ਤੁਸੀਂ ਭੀੜ ਭਾੜ ਇਲਾਕੇ ਵਿੱਚ ਜਾਓ ਜਾਂ ਕਿਸੇ ਹੋਰ ਜਨਤਕ ਥਾਵਾਂ 'ਤੇ ਜਾਓ ਤਾਂ ਉਸ ਵੇਲੇ ਚੁਕੰਨੇ ਹੋ ਕੇ ਜਾਓ ਤਾਂ ਕਿ ਕਿਸੇ ਪਾਸਿਓਂ ਕੋਈ ਮੁਸੀਬਤ ਨਾ ਆਉਂਦੀ ਹੋਵੇ। ਜੇਕਰ ਆਵੇ ਤਾਂ ਬਸ ਪਹਿਲਾਂ ਸਭ ਤੋਂ ਪਹਿਲਾਂ ਪੁਲਿਸ ਨੂੰ ਫੜੋ ਤਾਂ ਕਿ ਉਹ ਜੋ ਕਿ ਉਸ ਆਦਮੀ ਦੇ ਜੋ ਵੀ ਇਹ ਕਾਰਵਾਈ ਕਰ ਰਿਹਾ ਉਹ 'ਤੇ ਜੋ ਕਿ ਸਖਤ ਤੋਂ ਸਖਤ ਕਾਰਵਾਈ ਪੁਲਿਸ ਕਰੇ ਅਤੇ ਫਿਰ ਜੋ ਕਿ ਉਸ ਨੂੰ ਸਜ਼ਾ ਫਿਰ ਤੋਂ ਦਿੱਤੀ ਜਾਵੇ ਤਾਂ ਕਿ ਉਹ ਦੁਬਾਰਾ ਜੋ ਕਿ ਉਹ ਮੁਲਜ਼ਮ ਹੈ ਉਹ ਦੁਬਾਰਾ ਗਲਤੀ ਨਾ ਕਰੇ। ਅਤੇ ਮੇਰੀ ਅਪਡੇਟ ਸੀ, ਧੰਨਵਾਦ।